ਕਿਆ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਰਿੰਕੂ ਕੋਲ ਪਹੁੰਚ ਚੁੱਕੇ ਹਾਂ ਜੀ, ਪਿੰਡ ਲੋਹਕਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਦੇਖੋ ਅੱਜ ਵੀ ਬਾਈਆਂ ਕੋਲ 6-7 ਦੇ ਲਗਭਗ ਪਸ਼ੂ ਸੇਲ ਆ ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ ਭਾਜੀ, ਕੀ ਹਾਲ ਜੀ?
ਵਧੀਆ, ਬੜਾ ਟਾਈਮ ਬਾਅਦ ਆ ਜੀ।
ਠੀਕ ਠਾਕ ਜੀ? ਐਰ ਕੀ ਸੰਦੀਪ ਜੀ, ਇੱਕ ਤਾਂ ਕੋਈ ਸਰੀਰ ਸੂਰ ਜਿਹਾ ਨੀ ਰੋਗ ਸੀ ਤੇ ਇੱਕ ਮਹਾਰਾਜ ਦੀ ਮਿਹਰ ਨਾਲ ਨੰਬਰ ਦੂਰ ਦਾ ਖਿੱਲਰ ਗਿਆ ਤੇ ਉਹ ਪਹਿਲੀ ਨੰਬਰ ਤੇ ਵਿਕੀ ਗਿਆ ਮਾਲ।
ਹਾਂਜੀ, ਹਾਂ ਚਲੋ ਕੋਈ ਗੱਲ ਨਹੀਂ ਹੈ ਜੀ।
ਅੱਜ ਇਕੱਠਾ ਕਰੀਦਾ ਸੀ ਤੇ ਉਹਨਾਂ ਦਾ ਕੋਈ ਫੇਰ ਕੋਈ ਨਾ ਕੋਈ ਭੈਣ ਭਰਾ ਆ ਜਾਂਦਾ, ਲੈ ਜਾਂਦਾ।
ਉਹ ਵਾਧੂ ਮੇਨ ਤੁਹਾਨੂੰ ਪਤਾ ਅੱਡਾ ਹੈਗਾ ਜੀ, ਮੇਨ ਬੰਦੇ ਆ, ਪੁਰਾਣਾ ਕੰਮ ਬਸ।
ਅੱਡਾ ਜੀ ਇੱਕ ਪੁਰਾਣਾ ਕੰਮ ਆ, ਪਹਿਲੇ ਪੁਰਾਣੇ ਗਾਹਕ ਵੀ ਆ ਜਾਂਦੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਭੈਣ ਭਰਾ ਸਾਰਿਆਂ ਨਾਲ ਫਿਰ ਤੁਹਾਨੂੰ ਪਤਾ ਫਿਰ ਪਿਆਰ ਰੱਖਣਾ ਚਾਹੀਦਾ।
ਨਹੀਂ ਰੱਖਣਾ ਪੈਂਦਾ।
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਚਲੋ ਵਧੀਆ ਚੱਲਦਾ ਕੰਮ ਜੀ।
ਮਹਾਰਾਜ ਉਧਰ ਹੀ ਘੰਟੇ ਬਾਅਦ ਹੀ ਡੰਗਰ ਵੇਚ ਗਏ।
ਚਲੋ ਚਲੋ ਐ ਹੀ ਹੈ ਜੀ।
ਹਾਂਜੀ ਹਾਂਜੀ, ਆਪਣੇ ਕੋਲ ਚਾਰ ਝੋਟੀਆਂ ਤੇ ਦੋ ਵੈੜਾਂ ਉਧਰੋਂ ਹੀ।
ਅੱਜ ਬਾਈ ਜੀ ਫਿਰ ਕਿੰਨੀਆਂ? ਹਾਂਜੀ, ਉਧਰੋਂ ਲੈ ਕੇ ਨੇ ਮਾਲਕ ਨੇ ਸਾਰੇ
ਹਾਂਜੀ, ਅੱਜ ਇਹ ਆਈਆਂ ਜੇ ਤਿੰਨ ਉਧਰੋਂ ਆਈਆਂ ਜੀ।
ਤਿੰਨ ਉਧਰੋਂ ਆਏ।
ਹਾਂ, ਬਹੁਤ ਚੰਗੀਆਂ ਝੋਟੀਆਂ।
ਚਲੋ
ਇੱਕ ਐਂਡ ਤੇ ਪੀਸ ਵਿਖਾਉਣਾ, ਕੋਕਾ ਪੀਸ ਜਿਹਨੂੰ ਆਂਦੇ ਕੋਕਾ।
ਅੱਛਾ, ਉਧਰ ਲੱਗੀ, ਇਧਰ ਲੱਗੀ, ਇੱਧਰ ਹੀ ਲੱਗੀ।
ਹਾਂ, ਉਹ ਇਧਰੋਂ ਲੱਗੀ ਹੈ ਫਿਰ ਕੋਕਾ ਬਾਅਦ ਚ ਵਿਖਾਵਾਂਗੇ।
ਚਲੋ ਪਹਿਲਾ ਸੂਆ ਜੀ, ਪਹਿਲਾ ਸੂਆ ਤੇ ਸੂਈ ਆਣ ਜੀ।
ਪਹਿਲੇ ਸੂਏ ਜੀ, ਸੂਈ ਤਾਜੀ ਸੂਈ ਜੀ।
ਲਓ ਜੀ, ਤਾਜੀ ਸੂਈ, ਪਹਿਲਾ ਸੂਆ ਝੋਟੀ। ਤੋਰੋ ਜੀ ਬਾਈ ਜੀ। ਬਾਈ ਜੀ ਦੁੱਧ ਕਿੰਨਾ?
ਦੁੱਧ 9 ਲੀਟਰ ਸੰਦੀਪ ਜੀ, ਜਿਹੜਾ ਮਰਜ਼ੀ ਭੈਣ ਭਰਾ ਕੇ ਚੋਲੇ। ਤੇ ਹਾਂਜੀ, ਹਜੇ 5-7 ਦਿਨਾਂ ਦੀ ਸੂਈ ਆ।
9 ਕਿਲੋ ਤੋਂ ਤਿਆਰ ਆ ਜੀ। ਮੈਂ ਹੋਊ ਦੰਦਾਂ ਵਿੱਚ ਨਾਲੇ।
ਦੰਦਾਂ 'ਚ, ਦੰਦਾਂ 'ਚ।
ਲਓ ਜੀ, ਲੈ ਇਸ ਨੂੰ ਦਿਖਾ ਲੈ ਕੇ ਥਾਂ ਦੇਵੇ ਚੰਗੀ ਤਰ੍ਹਾਂ। ਕੱਟੀ ਜੀ, ਮਗਰ ਕੱਟੀ ਆ ਗਈ ਹੈ ਜੀ।
ਹਾਂਜੀ, ਮਗਰ ਕੱਟੀ ਜੀ।
ਹਾਂਜੀ ਹਾਂਜੀ, 10 ਕਿਲੋ ਦੁੱਧ ਹੈ ਜੀ।
ਇਸ 10 ਕਿਲੋ ਦੁੱਧ ਦੇਈ ਜਾਊਗੀ, 9 ਕਿਲੋ ਇਸ ਟਾਈਮ ਤਿਆਰ ਆ।
ਬਿਲਕੁਲ 9 ਕਿਲੋ ਤਿਆਰ ਹੈ, 10 ਕਿਲੋ ਦੇਈ ਚਲੋ। ਬਸ ਠੀਕ ਆ,
ਠੰਡੀ ਬਹੁਤ ਆ ਤੇ 8 ਕਿਲੋ ਦੀ ਪੱਕੀ ਗਰੰਟੀ ਹੋਊਗੀ। ਜਿਹੜਾ ਭੈਣ ਭਰਾ ਨੇ ਆਨਲਾਈਨ ਮੰਗਾਉਣੀ ਹੋਊਗੀ ਤੇ ਭੈਣ ਭਰਾਵਾਂ ਨੂੰ ਪੱਕੀ ਗਰੰਟੀ ਹੋਊਗੀ।
ਚਲੋ ਠੀਕ, ਉਹ ਠੀਕ ਹੈ, ਲੈ ਲੈ ਚਲੋ।
ਫੇਰ ਸੀਲ ਸਲੱਗ ਬੜੀ ਆ।
ਚਲੋ ਜੀ, ਚੱਲਣ ਤੇ ਰੇਟ ਵੇਖਿਆ ਨੂੰ ਬਾਈ ਦਾ ਵਾ।
ਬਾਈ ਜੀ, ਤੁਹਾਨੂੰ ਪਤਾ ਹੀ ਆਪਣੇ ਰੇਟ ਬਿਲਕੁਲ ਛੋਟਾਂ ਵਾਲੇ ਹੁੰਦੇ ਆ।
ਹਾਂਜੀ,
ਮੈਂ ਤਾਂ ਨਾ ਜੇ ਬਹੁਤ ਦਿਨਾਂ ਬਾਅਦ ਵੀਡੀਓ ਪਾਉਣੀ, ਤੁਸੀਂ ਦੱਸ ਦਿਓ।
ਤੁਸੀਂ ਦੱਸੋ ਹੁਣ, ਮੈਨੂੰ ਤਾਂ ਕਹਿਣ ਦੀ ਲੋੜ ਨਹੀਂ ਪੈਣੀ।
ਮੈਂ ਤਾਂ ਨਾ ਮੁੱਲ ਤੇ 80 ਕਰ ਲਈਏ ਤੇ 75 ਦੀ ਦੇ ਦਈਏ।
ਜੈ ਜੀ, ਕਿੰਨੇ ਛੱਡ ਦੋਗੇ?
ਮੈਂ ਨਾ ਤੁਸੀਂ ਘਟਾ ਦਿਓ ਜੋ ਘਟਾਉਣਾ, ਫਿਰ 2000 ਡਾ ਦਈਏ।
ਨਹੀਂ ਆਪੇ ਦੱਸ ਦਿਓ। ਪੂਰਾ 70 ਦੀ ਯਾਰ।
70 ਚੋਂ ਵੀ 2000 ਮਾਣ ਕਰਾਂਗੇ ਭੈਣ ਭਰਾਵਾਂ ਦਾ।
ਲੈ ਵੇਖ ਲੈ ਰੇਟ ਵੇਖ ਲਓ ਹੁਣ ਬਾਈ।
ਜੇ ਦਿਨਾਂ ਬਾਅਦ ਵੀਡੀਓ ਪਾਈ ਆ ਭੈਣ ਭਰਾਵਾਂ ਨੂੰ ਫੇਰ ਆਪਣੇ ਨੂੰ ਲਿਆਉਣਾ।
ਹਾਂ, ਤੇ 68,000 ਝੋਟੀ ਤੇ ਵੇਖ ਲਓ ਹੁਣ ਤੁਸੀਂ ਆਪ ਲਾ ਲਓ।
68,000 ਦੀ ਝੋਟੀ ਦੇਵਾਂਗੇ, ਦੰਦਾਂ ਦੀ ਝੋਟੀ ਆ, 10 ਕਿਲੋ ਦੁੱਧ ਦਊਗੀ, 9 ਕਿਲੋ ਪੱਕਾ, 8 ਕਿਲੋ ਦੀ ਗਰੰਟੀ।
ਨਹੀਂ ਠੀਕ ਹੈ, ਰੇਟ ਹਾਂ ਨਹੀਂ ਠੀਕ ਹੈ ਬਾਈ ਜੀ।
ਇਹ ਵੇਖੋ ਕੱਚੀ ਮੂੰਹ ਦੀ ਪੂਰੀ। ਰੇਟ ਜਾਇਜ਼ ਕਿ ਨਹੀਂ?
ਤਾਂ ਹੀ ਰਿੰਗ ਰਿੰਗ ਹੁੰਦੀ ਹੈ। ਜਾਂ ਹਾਂ ਬਾਈ ਜੀ, ਇਹ ਵੀ ਸੂਈ ਆ,
ਇਹ ਪਿਓਰ ਬੂਰੀ ਨੀਲੀ ਦੀ ਆ, ਵੇਖੋ ਕਿਆ ਦਾਗ ਲੱਗਾ ਆ, ਵੇਖੋ, ਮੈਂ ਵੇਖੀ ਨਹੀਂ।
ਅੱਖਾਂ ਕੋ ਬਿੱਲੀਆਂ ਜੀ। ਲਓ ਜੀ, ਦੁੱਧ ਕਿੰਨਾ ਬਾਈ ਜੀ?
ਇਹ ਬਾਈ ਜੀ ਦੁੱਧ ਘਰ ਵਾਲਿਆਂ ਦੇ ਵੀ ਅਸੀਂ ਪਹਿਲੇ ਸੂਏ 11 ਲੀਟਰ ਚੋਇਆ ਤੇ ਹੁਣ ਸਾਰੀ 6-7 ਦਿਨਾਂ ਦੀ ਸੂਈ ਥੱਲੇ 10 ਕਿਲੋ ਤੇ ਧਾਰਾਂ ਹੈਗੀਆਂ।
ਅੱਛਾ ਤੋਰੋ, ਇਹ ਵੀ ਤੋਰੋ ਕਰਾਂਗੇ। ਲਓ ਜੀ, ਵੇਖੋ ਬਸ ਠੀਕ ਆ।
ਇਹ 10 ਕਿਲੋ ਜੇ ਦੁੱਧ।
ਹਾਂਜੀ।
10 ਕਿਲੋ ਦੁੱਧ। ਇਹ ਕੱਟੀ ਕੱਟੀ ਪੂਰੀ ਪੂਰੀ ਨੀਲੀ ਦੀ ਕੱਟੀ।
10 ਕਿਲੋ ਦਾ ਕੱਟਾ ਜੀ, ਪੂਰੀ ਕੱਟੀ ਨਾ, ਪੂਰੀ ਕੱਟੀ ਵੇਖ ਲਓ, ਨੀਲਾ ਸਿੰਘ ਸਾਰੀ ਕੱਟੀ ਪੂਰੀ।
ਸੰਦੀਪ ਜੀ, ਇਹ ਆ ਵੀ ਸਾਰੇ ਡੰਗਰਾਂ ਨੂੰ ਨਾ ਕੌਪ ਆਇਆ ਵੀ ਭਾੜਾ ਪਾਉਂਦੇ ਆ ਤੇ ਮਗਰੋਂ ਕੱਟੀ ਨੂੰ ਚੰਗਾਉਂਦੀ ਆ।
ਹਾਂਜੀ, ਆ ਦੇਖੋ, ਠੀਕ ਆ। ਇਹ ਬੱਚਾ ਸੋਹਣਾ ਆ ਗਿਆ, ਕੱਟੀ ਆ ਗਈ ਬਿਲਕੁਲ ਜੀ।
ਪਿਓਰ ਨੀਲੀ ਦੀ ਕੱਟੀ।
ਚਲੋ ਬੰਨੋ ਜੀ ਇਹਨੂੰ। ਹਾਂਜੀ।
ਤੇ ਸੰਦੀਪ ਜੀ, ਭਾੜਾ ਪਾ ਕੇ ਥਾਪੀ ਮਾਰ ਕੇ ਬਹਿ ਜਾਓ, ਐ ਘਮਾ ਘਮ ਚੋਲੋ, ਕਿਤੇ ਐਂਡ ਤੱਕ ਪੂਛ ਵੀ ਨਹੀਂ ਲਾਉਂਦੀ।
ਠੀਕ ਆ।
ਉਹਨਾਂ ਨੇ ਆਖਿਆ ਵੀ ਜਦੋਂ ਕਿਤੇ ਬੱਚਾ ਬੁੱਚਾ ਤਾਂ ਠਾਹ ਹੋ ਜਾਂਦਾ ਨਾ, ਅਸੀਂ ਭਾਜੀ ਪਹਿਲੇ ਦਿਨੋਂ ਹੀ ਗਜਾਈਆਂ ਏਦਾਂ, ਤੇ ਮਗਰੋਂ ਕੱਟੀ ਪਵਾ ਲੈਂਦੀ ਹੈ। ਕੱਟੀ ਨੂੰ ਮਗਰੋਂ ਵੀ ਲੱਤ ਕਿਤੇ ਮਾਰ ਜੇ, ਐਂਡ ਤੱਕ ਭਾਵੇਂ 2 ਘੰਟੇ ਚੁੰਗਦੀ ਰਵੇ ਤੇ ਫਿਰ ਜ਼ਿੰਮੇਵਾਰੀ ਆਪਣੀ। ਠੰਡੀ ਬਹੁਤ ਆ।
ਠੀਕ, ਬੋਲੋ।
ਮੁੱਲ ਤਾਂ ਸੰਦੀਪ ਜੀ ਭਾਵੇਂ 95 ਕਰਾ ਲਈਏ,
ਇੱਕੋ ਹੀ ਗੱਲ ਬਸ,
ਇੱਕੋ ਹੀ 90 ਦੀ ਦੇ ਦਈਏ। 13-14 ਕਿਲੋ ਦੁੱਧ ਦਊਗੀ ਜੀ। ਵੇਖ ਲਓ ਕਿਆ ਚੀਜ਼ ਆ।
ਪੰਜ ਹੀ ਛੱਡ ਦਿਓ, 85,000।
ਹੈ ਜਾਣ ਦਿਓ।
ਠੀਕ ਆ, ਚਲੋ ਛੋੜ ਹੀ ਬਿਲਕੁਲ ਨਹੀਂ, ਠੀਕ ਆ, ਨਹੀਂ ਠੀਕ ਆ।
ਠੀਕ ਹੈ ਜੀ। ਹੋ ਜੇ ਸੰਦੀਪ ਜੀ, ਹੈ ਪੂਰੀ ਪਿਓਰ ਪੂਰੀ ਨੀਲੀ ਦੀ, ਵੇਖ ਲਓ ਕਿਆ ਚੀਜ਼ ਆ।
ਥਾਂ ਲੈਵਾ ਬੜਾ ਸੋਹਣਾ। ਬਾਕੀ ਕਰਦੇ ਮੌਕੇ ਮਾਨਤਨ ਹੋਰ।
ਮੈਂ ਨਾ ਜੇ ਮੌਕੇ ਤੇ ਮਾਨਤਾਨ ਆਖੇ ਨਾ, ਆਪਾਂ ਹੁਣੇ ਕਰ ਦੇਣਾ, 1000 ਰੁਪਇਆ ਛੋੜ ਹੋਊਗੀ ਹੋਰ।
ਚਲੋ ਜਾਣ ਦਿਓ। ਕਿਆ ਹੈ ਜੀ?
ਇਹ ਤੀਜੇ ਸੂਏ ਸੂਈ ਜੇ ਆ, ਤਾਜੀ ਸੂਈ ਆ, ਕਾਲੀ ਕੱਟੀ ਏ।
ਅੱਛਾ, ਇਹ ਉਧਰੋਂ ਆਈ ਹੈ ਨਾ ਜੀ?
ਹਾਂਜੀ, ਇਹ ਉਧਰੋਂ ਆਈ, ਕਾਲੀ ਕੱਟੀ ਜੇ।
ਬਸ ਠੀਕ ਆ।
ਇਹ ਰਾਜਸਥਾਨ ਤੋਂ ਮੈਂ ਆਈ ਜੇ।
ਅੱਛਾ, ਲਓ ਜੀ।
ਹਾਂਜੀ,
ਤੇ ਭਾਜੀ ਦੁੱਧ ਕਿੰਨਾ?
ਇਹ ਬਾਈ ਜੀ ਅਸਲ ਇਸ ਟਾਈਮ 10 ਕਿਲੋ ਤਿਆਰ ਜੇ ਤੇ 15 ਕਿਲੋ ਉਹਨੇ ਆਖਿਆ ਵੀ ਦਿੰਦੀ ਰਹੀ ਆ।
10 ਕਿਲੋ ਤਿਆਰ ਹੈ ਜੀ। ਵਾਹ ਜੀ ਵਾਹ,
ਤੀਜੇ ਸੂਏ ਸੂਣਾ ਜੇ ਇਹਨੇ, ਇਹ ਸੂਈ ਜੇ।
ਬਸ ਠੀਕ ਆ। ਆ ਜਾਓ ਕਰਾਂ ਜੀ। ਥਣ ਬੜਾ ਬੇਸਰ ਲੱਗਿਆ ਨਾਲੇ।
ਮੈਂ ਨਾ ਵੇਖੋ ਪਿਓਰ ਨਸਲ ਬਰੀਡ ਉਧਰ ਦੀ, ਤੁਹਾਨੂੰ ਪਤਾ,
ਨਹੀਂ ਠੀਕ ਹੈ ਜੀ,
ਪੂਰੀ ਫੁੱਲ ਸਾਈਜ਼ ਵੱਡੀ।
ਬਿਲਕੁਲ ਚੰਗੀ ਝੋਟੀ ਹੈ ਜੀ।
15 ਕਿਲੋ ਆਂਦੇ ਸੀ ਚੋਇਆ ਦੂਜੇ ਸੂਏ, ਤੇ ਆਪਾਂ ਲਈ ਇਧਰੋਂ, ਉਹਨਾਂ ਬੰਦਿਆਂ ਰਾਜਸਥਾਨ ਨੂੰ ਲਿਆਂਦੀ ਹੈ।
ਠੀਕ ਆ, ਬਸ ਠੀਕ ਹੈ। ਹਾਂ ਹਾਂਜੀ।
ਸੰਦੀਪ ਜੀ, ਇਹੋ ਜਿਹੇ ਮੱਝਾਂ ਦੇ ਲੋਕ ਇੱਕ 10 ਇੱਕ 15 ਵੀ ਕਰ ਲੈਂਦੇ ਆ। 15 ਕਿਲੋ ਦੁੱਧ ਕੱਢੂਗੀ, ਗਰੰਟੀ ਪੱਕੀ ਹੋਊਗੀ।
ਠੀਕ ਆ,
ਤੇ ਵੇਖੋ ਗਾੜ ਵੀ ਇਹਦੀ ਦੋ ਕੁੜੇ 1.5 2 ਕਿਲੋ ਗਾੜ ਹੀ ਆ। ਤੇ ਦੇ ਦਈਏ ਲੱਖ ਦੀ ਪੂਰੇ ਦੀ,
ਆਪੇ ਹੀ ਛੋੜ ਕਰ ਦੂ ਤੁਹਾਨੂੰ।
ਆਪੇ ਛੋੜ
ਇੱਕੋ ਹੀ ਗੱਲ, ਨਹੀਂ 90 ਦੀ ਜਾਨ ਦੇ,
3000 ਛੱਡ ਦਿੰਦੇ ਲੱਖ ਦਾ। 90 ਦੀ ਆਪ ਨੂੰ ਨਹੀਂ ਪਈ। ਵੇਖੋ ਕਿੱਡੀ ਵੱਡੀ ਝੋਟੀ ਆ।
ਜਾਨ ਦੇ, ਜਾਨ ਦੇ 90 ਦੀ। ਉਹ ਕੋਈ ਨਹੀਂ, ਪਹਿਲੀ ਬੜੇ ਟਾਈਮ ਬਾਅਦ ਵੀਡੀਓ ਬਣਾਉਣ ਲੱਗੇ ਆਪਾਂ।
ਨਹੀਂ ਤੇ ਗੱਲ ਸੁਣੋ, ਫਿਰ ਇੱਕ ਕੰਮ ਕਰੋ, 95 ਦੀ ਜਾਨ ਤੋਂ, 95 ਦੀ ਠੀਕ ਜੇ, ਹੁਣ ਧੱਕਾ ਜੇ ਨਹੀਂ।
ਨਹੀਂ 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 ਨਹੀਂ, 90। ਸਾਨੂੰ ਜੰਮੂ ਥਾਂ ਦਿਖਾ ਦੇ ਇੱਕ ਵਾਰੀ ਹੋਰ।
ਥਣ ਵੇਖ ਲਓ।
ਦਿਖਾ ਦੇ। ਚਲੋ 90 ਜਾਣ ਦੀ, ਜਾਣ ਦੀ।
ਨਹੀਂ ਯਾਰ ਕੋਕਾ ਵੀ।
ਆਹ ਵੇਖੋ, ਇਹ ਕੋਕਾ ਪੀਸ ਆਣਾ, ਇਹ ਵਿਖਾਓ ਕਰਾ। ਤੇ ਹਾਈਟ ਵੇਖੋ ਝੋਟੀ ਕਿੰਨੀ ਆ। ਤੇ ਬਾਈ ਜੀ ਕਿਹੜੇ ਇਲਾਕੇ ਤੋਂ ਲੈਂਦੀ ਹੈ?
ਇਹ ਖਾਸ ਸਰਸੇ ਦੀ ਝੋਟੀ ਜੇ।
ਅੱਛਾ,
ਹਾਂਜੀ, ਇਹ ਪਹਿਲੇ ਸੂਏ ਜਦੋਂ ਸੂਈ ਹੈ ਨਾ, ਇਹ ਸੰਦੀਪ ਜੀ ਖੀਰੀ ਸੂਈ ਹੈ, ਖੀਰੀ ਨੇ 15 ਕਿਲੋ ਦੁੱਧ ਕੱਢਿਆ, ਘਰ ਵਾਲੇ ਬੰਦੇ ਕੋਲ ਝੋਟੀ ਲਈ ਘਰੇਲੂ ਘਰੋਂ।
ਹਾਂਜੀ। ਅੱਛਾ।
15 ਲੀਟਰ ਖੀਰੀ ਨੇ ਦੁੱਧ ਕੱਢਿਆ ਜੇ। ਹੁਣ ਚਾਰ ਦੰਦ ਜੇ।
ਵਾਹ ਜੀ। 15 ਕਿਲੋ ਖੀਰੀ ਝੋਟੀ ਵੇਖ ਲੇਵਾ ਹਜੇ ਵੀ ਚਾਰ ਦੰਦ ਦੂਜਾ ਤੇ ਟਾਈਮ ਲੈਂਦੀ ਆ ਝੋਟੀ।
ਪੂਰੀ ਫੁੱਲ ਸਾਈਜ਼ ਵੱਡੀ। ਅਜੇ ਟਾਈਮ 10 ਦਿਨ ਲੈ ਜਾਣੇ ਜਿਹਨੇ।
ਬਹੁਤ ਸੋਹਣੀ ਜੀ।
ਦੇਖੋ ਕਿਆ ਚੀਜ਼ ਹੈ, ਇਹਦਾ ਤੁਹਾਨੂੰ ਦੰਦ ਫੜ ਕੇ ਵਿਖਾਉਣਾ।
ਨਹੀਂ ਠੀਕ ਹੈ ਜੀ, ਦੇਖ ਲਿਆ ਸੀ ਸਾਰਾ।
ਹਾਂਜੀ, ਹੁਣ ਮੈਂ ਨਾ ਸੰਦੀਪ ਭਾਜੀ ਨਹੀਂ ਆਏ ਆ, ਚਲੋ ਵੀਡੀਓ ਪਾ ਦੀ, ਉਦਾਂ ਮੈਂ ਤਿਆਰ ਕਰਕੇ ਵੇਚਣੀ ਸੀ।
ਚਾਰ ਹੀ ਆ। ਨਹੀਂ, ਪਰ ਝੋਟੀ ਬਹੁਤ ਦਿਖੀ ਹੈ ਨਹੀਂ ਜੀ।
ਤੁਸੀਂ ਆਖਿਆ ਪਾ ਦਈਏ, ਮੈਂ ਪਾ ਦਈਏ। ਆਹ ਵੇਖੋ ਜੀ, ਆਹ ਵੇਖੋ ਵੀਰ ਜੀ, ਚਾਰ ਦੰਦ ਜੇ, ਦੂਜਾ ਸੂਆ, ਪਹਿਲੇ ਸੂਏ ਖੀਰੀ ਸੂਈ ਜੇ,
ਚਾਰ ਹੀ ਮੈਂ ਵੇਖ ਲਿਆ ਜੀ, ਚਾਰ ਹੀ ਆ, ਚਾਰ ਹੀ ਆ। ਨਹੀਂ ਠੀਕ ਆ, ਵੱਡੀ ਝੋਟੀ ਪੂਰੀ ਜ਼ਬਰਦਸਤ।
ਪੂਰੀ ਫੁੱਲ।
ਵੇਖੋ ਕੱਦ ਕਾਠ ਵੇਖੋ ਝੋਟੀ ਦਾ ਕਿੰਨਾ।
ਵੇਖੋ
ਰਿੰਕੂ ਜੀ ਬਣੀ ਬਹੁਤ ਹਨਾ।
ਮੈਂ ਨਾ ਸੰਦੀਪ ਜੀ, ਇੱਕ ਜਿਸ ਤਰ੍ਹਾਂ HF ਗਾਂ ਹੈ ਨਾ, ਉਹੋ ਹੀ ਚੀਜ਼ ਬਣਨੀ ਜੀ।
ਹਾਂ, ਉਹੀ ਬਿਲਕੁਲ ਬਿਲਕੁਲ। ਹੂੰ ਹੂੰ ਆ ਜਾਓ।
ਇਹ ਚ ਕੱਢੋ ਕੋਈ ਨੁਕਸ ਹੈਗਾ ਦਾ।
ਇਹਦੇ ਕੀ ਇਹਦੇ ਕੀ ਨੁਕਸ ਹੋਣਾ ਜੀ? ਵੇਖਣ ਜਿੰਨੀ ਪਲੀ ਪਲੋਸੀ ਹੈ ਵੇ ਤੇ ਵੇਖੋ ਇਹਦੇ ਕੀ ਨੁਕਸ ਹੋਣਾ।
ਵੇਖ ਲਓ ਕੋਈ
ਬੜੀ ਰੀਝ ਨਾਲ ਪਾਲੀ ਝੋਟੀ, ਮਾੜੀ ਥੋੜਾ ਕੋਈ ਚੀਜ਼।
ਸਿੰਘ ਤੋਂ ਲਾ ਕੇ ਜਾਤ ਨਸਲ, ਪੈਰਾਂ ਤੱਕ, ਦੰਦਾਂ 'ਚ ਕੋਈ ਕਮੀ ਦੱਸੋ ਹੈਗੀ।
ਹਾਂ ਬਿਲਕੁਲ। ਹਾਂਜੀ,
ਸੰਦੀਪ ਜੀ, ਇਹੋ ਜਿਹੇ ਝੋਟੀਆਂ ਆਮ ਭੈਣ ਭਰਾ 2.5-2.5 ਲੱਖ ਦੀਆਂ ਵੇਚੀ ਜਾਂਦੇ ਆ, ਪਰ ਆਪਾਂ ਨਹੀਂ 2.5 ਲੱਖ ਦੀ ਵੇਚਣੀ, ਆਪਾਂ ਦੇ ਦਈਏ 1.65 ਦੀ।
ਜੈ ਜੀ ਬਿਲਕੁਲ। 1.65 ਦੀ।
ਹਾਂਜੀ,
ਇੱਕੋ ਹੀ ਗੱਲ ਕਰ ਦੋ ਬਸ, ਤੁਸੀਂ ਆਪ ਹੀ ਬੋਲਣਾ, ਇੱਕੋ ਹੀ ਗੱਲ।
ਇੱਕੋ ਹੀ ਗੱਲ ਆ, 1.55 ਦੀ ਦੇ ਦਾਂਗੇ ਆਪਾਂ ਭੈਣ ਭਰਾਵਾਂ ਨੂੰ।
ਚਲੋ ਠੀਕ ਹੈ, ਬਿਲਕੁਲ ਨਹੀਂ, ਠੀਕ ਹੈ, ਠੀਕ ਹੈ ਬਿਲਕੁਲ।
ਠੀਕ ਹੈ ਜੀ। ਉਹਦਾ ਸੰਦੀਪ ਜੀ ਤੁਸੀਂ ਜਾਂਦੇ ਜੇ ਇਹੋ ਜਿਹੀਆਂ ਝੋਟੀਆਂ ਆਮ ਬੰਦੇ ਪੱਕੇ ਜਿਹੜੇ ਬੰਦੇ ਨਾ, ਜਿਹਨਾਂ ਨੂੰ ਨੌਲੇਜ ਆ, ਉਹ 2.5 ਲੱਖ ਦੀ, 2.5 ਲੱਖ ਦੀ ਝੋਟੀ ਵੇਚ ਜਾਂਦੇ ਆ।
ਨਹੀਂ ਨਹੀਂ ਠੀਕ, ਨਹੀਂ ਨਹੀਂ ਠੀਕ ਹੈ ਬਾਈ ਜੀ। ਵੇਖੋ ਹਜੇ ਬੰਦਾ ਝੋਟੀ ਆ, ਨਾਲੇ ਦੰਦਾਂ ਝੋਟੀ ਆ। ਠੀਕ ਆ, ਚੱਲਣ ਦੋ, ਉਹ ਜਾਇਜ਼ ਹੀ ਹੈ ਕੰਮ।
ਵੇਖ ਲਓ ਪੂਰੀ ਫੁੱਲ ਵੱਡੀ ਝੋਟੀ ਆ।
ਬਹੁਤ ਬਹੁਤ ਵੱਡੀ ਝੋਟੀ ਹੈ ਜੀ। ਆ ਗਈਆਂ ਗੱਭਣਾਂ ਜੀ,
ਹਾਂਜੀ ਹਾਂਜੀ
ਦੋਵੇਂ ਗੱਭਣਾਂ ਜੀ ਇਹ।
ਹਾਂਜੀ, ਦੋਵੇਂ ਗੱਭਣਾਂ ਜੀ, ਠੰਡੀਆਂ ਬਹੁਤ ਜ਼ਿਆਦੀਆਂ।
ਇਹ ਕਿੰਨਾ ਟਾਈਮ ਲੱਗੂਗੀ ਜੀ?
ਇਹ ਲੈ ਜੂਗੀ ਹਫ਼ਤਾ ਕੇ ਲੈ ਜੂਗੀ ਸੰਦੀਪ ਜੀ।
ਬੋਲੀ ਜੀ ਵੀ। ਲਓ ਜੀ।
ਮੈਂ ਕਿਹਾ ਗਾਈਆਂ ਵੀ ਨਾਲ ਦੋ ਦੋ ਪਾ ਲਿਆ ਕਰੀਏ, ਭੈਣ ਭਰਾ ਗਾਵਾਂ ਮੰਗਦੇ, ਫਿਰ ਮੈਂ ਕਿਹਾ ਦੋ ਲੈ ਆਉਂਦੇ।
ਨਹੀਂ ਠੀਕ ਹੈ, ਦੁਕਾਨਦਾਰ ਕੀ ਰੱਖਣਾ, ਸੌਦਾ ਸਾਰੇ ਰੱਖਣਾ ਪੈਂਦਾ ਕਿ ਨਹੀਂ?
ਹਾਂਜੀ ਹਾਂਜੀ।
ਭਾਜੀ ਕਿੰਨਾ ਕਰਦੇ ਦੁੱਧ ਇਹ?
ਇਹ ਸੰਦੀਪ ਜੀ ਉਹਨਾਂ ਨੇ ਆਖਿਆ ਵੀ ਐਰਕੀ ਤੀਜੇ ਸੂਏ ਸੂਣਾ ਜਿਹਨੇ, ਤੇ ਉਹਨਾਂ ਨੇ ਆਖਿਆ ਦੂਜੇ ਸੂਏ 18 ਕਿਲੋ ਦੁੱਧ ਚੋਇਆ, ਐਰਕੀ 20 ਦੇ ਦੂਗੀ।
ਦੂਜੇ ਤੋਂ 18 ਕਿਲੋ। ਠੀਕ ਹੈ, ਆ ਜਾਓ।
ਤੇ ਠੰਡੀ ਸਲਾਗ ਬੜੀ, ਬੋਰੀ ਚੱਡੇ ਦੀ ਲਾ ਦੇਣੀ, ਤੁਹਾਨੂੰ ਪਤਾ ਜਦੋਂ ਸੂ।
ਬਿਲਕੁਲ ਬਿਲਕੁਲ ਜੀ।
ਸਾਡੇ ਬੱਚੀ
ਹਾਂਜੀ
ਸੰਦੀਪ ਜੀ, ਮੈਂ ਤੇ ਗਾਵਾਂ ਲਈਆਂ ਨਹੀਂ ਕਦੀ, ਉਹ ਲਿਆਂਦੀ ਮੈਂ ਵੇਖੀ ਖੁੱਲੇ ਖੁੱਲੇ ਚੱਡੇ ਦੀ, ਵੇਖੋ ਆਹ ਚੀਜ਼ਾਂ ਵੇਖ ਕੇ, ਆਹ ਵੇਖੋ, ਇਹ ਕੁੜੇ ਵੇਖੋ ਕਿੰਨੇ ਵੱਟ ਆ।
ਬਿਲਕੁਲ। ਹਾਂਜੀ।
ਤੇ ਸੰਦੀਪ ਜੀ ਮੁੱਲ ਦੇ ਇਹਦਾ ਭਾਵੇਂ 70 ਕਰਾ ਲਓ ਤੇ 62,000 ਦੀ ਦੇ ਦਈਏ।
ਛੱਡ ਦੇ।
ਚਲੋ ਠੀਕ ਹੈ, ਜਾਣ ਦਿਓ ਸਰ। ਠੀਕ।
ਹਾਂ, ਚਲੋ। ਚਲੋ, ਤੇ ਆਹ ਵੀ ਗੱਭਣੀ ਆ।
ਹਾਂਜੀ।
ਲਓ ਜੀ, ਇਹ ਵੀ ਗੱਭਣੀ।
20 ਕਿਲੋ ਵਾਲੀ ਵੱਛੀ, ਇਹ ਦੂਜਾ ਸੂਆ ਜੀ ਵੀ।
20 ਕਿਲੋ ਵਾਲੀ ਵੈੜ।
ਇਸ ਤਰ੍ਹਾਂ ਹੀ ਬਹਿ ਜਾਓ ਥੱਲੇ ਭਾਵੇਂ।
ਕੋਈ ਚੱਕਰ ਨਹੀਂ।
ਇੱਧਰ ਦੇਖੋ।
ਹਾਂ, ਬਸ ਠੀਕ ਆ।
ਆਹ ਵੇਖੋ ਕਿੰਨੀ ਬਣਨੀ ਹੈ ਜੀ।
ਲਓ ਜੀ, ਇਹ ਵੀ ਤੋਰ। ਵੇਖੋ
ਜਿਹੜੇ ਬੰਦਾ ਘਰੋਂ ਇਹਦੇ ਪੈਸੇ ਲੈ ਕੇ ਗਿਆ ਸੀ, ਉਹਦਾ ਇਹਨੇ ਪਹਿਲੇ ਸੂਏ 20 ਲੀਟਰ ਦੁੱਧ ਕੱਢਿਆ।
ਬਿਲਕੁਲ ਜੀ।
ਇਹ ਦੇਖੋ।
ਵੇਖੋ ਕਿਆ ਜੇ ਕੋਕਾ ਪੀਸ ਜੀ, ਨਾ ਕੋਈ ਇਹਨੇ ਗਰਮੀ ਮਨਾਉਣੀ, ਨਾ ਇਹਨੇ ਠੰਡ।
ਹਾਂ ਜੀ। ਲਾਸਟ ਪੀਸ ਰਿੰਕੂ ਜੀ।
ਲਾਸਟ ਪੀਸ ਜੀ।
ਬੋਲੋ ਫਿਰ ਇੱਥੇ ਹੀ।
ਇੱਥੇ ਬੋਲ ਦਈਏ?
ਇੱਥੇ ਬੋਲੋ।
ਠੀਕ ਹੈ ਸੰਦੀਪ ਜੀ। ਸੰਦੀਪ ਜੀ, ਮੁੱਲ ਤੇ ਭਾਵੇਂ ਇਹਦਾ ਵੀ 70 ਕਰਾ ਲਈਏ ਤੇ ਜਾਇਜ਼।
ਬਿਲਕੁਲ।
60 ਦੀ ਦੇ ਦਈਏ।
ਤਿੰਨ ਹੀ ਛੱਡ ਦੋ।
ਠੀਕ ਹੈ ਸੰਦੀਪ ਜੀ।
ਜਾਣ ਦੋ, 57,000 ਦੀ।
ਮੈਂ ਨਾ ਵੇਖ ਲਓ।
ਲਾਸਟ ਪੀਸ ਆ, ਦੇਖੋ।
ਇਹੋ ਜਿਹੀਆਂ ਵੱਛੀਆਂ ਲੋਕੀ 75 75 ਭੈਣ ਭਰਾ ਵੇਚਦੇ, 70, 75, 75 ਹਜ਼ਾਰ ਦੀਆਂ, ਜਿਹੜੀ ਆਪਾਂ
ਵੇਖ ਲਓ ਜੀ, ਦੋ ਗਾਵਾਂ, ਚਾਰ ਮਹੀਆਂ, ਛੇ ਨਗ ਬਾਈ ਇਹਨਾਂ ਕੋਲ ਜੀ। ਤੇ ਆਖਰ ਝੋਟੀ ਦਾ ਨਿਗਾਹ ਫੇਰ ਮਰਾ ਲਓ। ਵੇਖੋ ਕੁਆਲਿਟੀ ਪੂਰੀ ਝੋਟੀ ਦੇ ਤੇ ਦੰਦਾਂ ਦੀ ਮੈਂ ਨਾ ਬੜੀ ਰੀਝ ਨਾਲ ਪਾਲੀ, ਜਰਾ ਜਰਾ ਪਾਲੀ ਆ।
ਮੈਂ ਨਾ ਸੰਦੀਪ ਜੀ, ਉਹਨਾਂ ਦਾ ਬੱਚੇ ਸਾਰੇ ਬਾਹਰ ਚਲ ਗਏ ਆ।
ਹਾਂਜੀ। ਹਾਂਜੀ।
ਉਹ ਆਂਹਦੇ ਅਸੀਂ ਤਾਂ ਵੇਚਣੀ ਆ।
ਬਿਲਕੁਲ।
ਆਂਹਦੇ ਅਸੀਂ ਤੇ ਕਦੀ ਇਹੋ ਜਿਹਾ ਡੰਗਰ ਅਸੀਂ ਘਰੋਂ ਬਾਹਰ ਨਹੀਂ ਕੱਢਦੇ।
ਨਹੀਂ ਬਾਈ ਜੀ, ਵੇਖੋ ਬੜੀ ਸੰਭਾਲ ਕੇ ਕਈ ਮਜਬੂਰੀਆਂ ਬਣ ਜਾਂਦੀਆਂ।
ਵੇਖੋ ਜੀ।
ਇਹਨਾਂ ਨੂੰ ਵੇਖੋ। ਨਹੀਂ, ਠੀਕ ਹੈ। ਚਲੋ, ਹੋਰ ਬਾਈ ਜੀ ਫਿਰ?
ਵਧੀਆ ਜੀ, ਵਧੀਆ।
ਚਲੋ, ਬਾਕੀ ਇੱਥੇ ਆਓ ਆ, ਚੈੱਕ ਕਰਕੇ ਲੈ ਕੇ ਜਾਓ, ਹਨਾ ਬਾਈ ਜੀ?
ਹਾਂਜੀ, ਹਾਂਜੀ। ਪਿੰਡ ਆਪਣਾ ਵੀਰ ਜੀ ਲੋਹਕਾ, ਡਿਸਟ੍ਰਿਕਟ ਤਰਨਤਾਰਨ, ਤਹਿਸੀਲ ਪੱਟੀ। ਮੋਬਾਈਲ ਨੰਬਰ 98728 53109।
ਸਰ।